ਮੈਗਨੀਸ਼ੀਅਮ ਸਾਡੀ ਮਸਲਸ ਤੇ ਨਰਵਸ ਦੀ ਫੰਕਸ਼ਨਿੰਗ ਵਾਸਤੇ ਬਹੁਤ ਇੰਪੋਰਟੈਂਟ ਹੈ। ਅੱਜ ਅਸੀਂ ਗੱਲ ਕਰਾਂਗੇ ਕਿਹੜੇ ਲੋਕਾਂ ਨੂੰ ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ। ਜਿਹੜੇ ਲੋਕ ਜ਼ਿਆਦਾ ਐਲਕੋਹਲ ਕੰਜ਼ੰਪਸ਼ਨ ਕਰਦੇ ਆ, ਸ਼ਰਾਬ ਜ਼ਿਆਦਾ ਪੀਂਦੇ ਆ, ਇਸ ਤੋਂ ਇਲਾਵਾ ਜਿਹੜੇ ਲੋਕ ਕੈਫੇਨ ਜ਼ਿਆਦਾ ਲੈਂਦੇ ਆ, ਕੈਫੇਨ 'ਚ ਅਸੀਂ ਗੱਲ ਕਰੀਏ ਟੀ ਕਾਫੀ ਦੀ ਅਮਾਉਂਟ ਬਹੁਤ ਜ਼ਿਆਦਾ ਲੈਂਦੇ ਹੋ, ਜਾਂ ਜਿਹੜੇ ਲੇਡੀਜ਼ ਨੂੰ ਮੈਨੋਪੌਜ਼ਲ ਇਸ਼ੂਜ਼ ਹੈ, ਉਹਨਾਂ ਦੇ ਵਿੱਚ ਮੈਗਨੀਸ਼ੀਅਮ ਘੱਟ ਜਾਂਦਾ ਹੈ। ਅਸੀਂ ਆਪਣੀ ਡਾਈਟ 'ਚ ਕਿਹੜੇ ਫੂਡਸ ਐਡ ਕਰੀਏ ਜਿਹਦੇ ਨਾਲ ਸਾਡੇ ਅੰਦਰ ਮੈਗਨੀਸ਼ੀਅਮ ਦੀ ਕਮੀ ਦੂਰ ਹੋਏ? ਸਭ ਤੋਂ ਪਹਿਲੇ ਫਰੂਟਸ ਦੀ ਗੱਲ ਕਰੀਏ ਤੇ ਅਸੀਂ ਬਨਾਨਾ ਮੈਗਨੀਸ਼ੀਅਮ ਰਿਚ ਹੈ, ਸਾਨੂੰ ਜ਼ਰੂਰ ਐਡ ਕਰਨਾ ਚਾਹੀਦਾ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ dark green leafy vegetables add ਕਰੋ। ਕੋਸ਼ਿਸ਼ ਕਰੋ chia seeds, pumpkin seeds add ਕਰੋ ਆਪਣੀ ਡਾਈਟ ਦੇ ਵਿੱਚ, ਹਰ ਰੋਜ਼ ਲਓ। ਐਲਮੰਡਸ, ਵਾਲਨਟਸ, ਨਟਸ ਹਰ ਤਰ੍ਹਾਂ ਦੇ ਜ਼ਰੂਰ ਲਓ, ਇਹ ਸਾਰੇ ਮੈਗਨੀਸ਼ੀਅਮ ਰਿਚ ਹੈ। ਇਸ ਤੋਂ ਇਲਾਵਾ ਦਾਲਾਂ ਦੀ ਗੱਲ ਕਰੀਏ, ਰਾਜਮਾ, ਚਨੇ, ਹਰੀ ਦਾਲ, ਇਹ ਵੀ ਮੈਗਨੀਸ਼ੀਅਮ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਇਨਕਲੂਡ ਕਰੋ। ਡਾਰਕ ਚਾਕਲੇਟ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਨਾਨ ਵੈਜ ਲੈਂਦੇ ਹੋ ਤੇ ਤੁਸੀਂ ਫਿਸ਼ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਐਵੋਕੈਡੋਸ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਤੁਸੀਂ ਦੇਖੋਗੇ, ਅਗਰ ਤੁਸੀਂ ਇਹ ਫੂਡਸ ਐਡ ਕਰੋਗੇ ਆਪਣੀ ਡਾਈਟ ਦੇ ਵਿੱਚ ਤੇ ਤੁਹਾਨੂੰ ਮੈਗਨੀਸ਼ੀਅਮ ਦੀ ਕਮੀ ਨਹੀਂ ਹੋਏਗੀ। ਮੈਗਨੀਸ਼ੀਅਮ ਸਾਡੀ ਮਸਲਸ ਤੇ ਨਰਵਸ ਦੀ ਫੰਕਸ਼ਨਿੰਗ ਵਾਸਤੇ ਬਹੁਤ ਇੰਪੋਰਟੈਂਟ ਹੈ। ਅੱਜ ਅਸੀਂ ਗੱਲ ਕਰਾਂਗੇ ਕਿਹੜੇ ਲੋਕਾਂ ਨੂੰ ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ। ਜਿਹੜੇ ਲੋਕ ਜ਼ਿਆਦਾ ਐਲਕੋਹਲ ਕੰਜ਼ੰਪਸ਼ਨ ਕਰਦੇ ਆ, ਸ਼ਰਾਬ ਜ਼ਿਆਦਾ ਪੀਂਦੇ ਆ, ਇਸ ਤੋਂ ਇਲਾਵਾ ਜਿਹੜੇ ਲੋਕ ਕੈਫੇਨ ਜ਼ਿਆਦਾ ਲੈਂਦੇ ਆ, ਕੈਫੇਨ 'ਚ ਅਸੀਂ ਗੱਲ ਕਰੀਏ ਟੀ ਕਾਫੀ ਦੀ ਅਮਾਉਂਟ ਬਹੁਤ ਜ਼ਿਆਦਾ ਲੈਂਦੇ ਹੋ, ਜਾਂ ਜਿਹੜੇ ਲੇਡੀਜ਼ ਨੂੰ ਮੈਨੋਪੌਜ਼ਲ ਇਸ਼ੂਜ਼ ਹੈ, ਉਹਨਾਂ ਦੇ ਵਿੱਚ ਮੈਗਨੀਸ਼ੀਅਮ ਘੱਟ ਜਾਂਦਾ ਹੈ। ਅਸੀਂ ਆਪਣੀ ਡਾਈਟ 'ਚ ਕਿਹੜੇ ਫੂਡਸ ਐਡ ਕਰੀਏ ਜਿਹਦੇ ਨਾਲ ਸਾਡੇ ਅੰਦਰ ਮੈਗਨੀਸ਼ੀਅਮ ਦੀ ਕਮੀ ਦੂਰ ਹੋਏ? ਸਭ ਤੋਂ ਪਹਿਲੇ ਫਰੂਟਸ ਦੀ ਗੱਲ ਕਰੀਏ ਤੇ ਅਸੀਂ ਬਨਾਨਾ ਮੈਗਨੀਸ਼ੀਅਮ ਰਿਚ ਹੈ, ਸਾਨੂੰ ਜ਼ਰੂਰ ਐਡ ਕਰਨਾ ਚਾਹੀਦਾ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ dark green leafy vegetables add ਕਰੋ। ਕੋਸ਼ਿਸ਼ ਕਰੋ chia seeds, pumpkin seeds add ਕਰੋ ਆਪਣੀ ਡਾਈਟ ਦੇ ਵਿੱਚ, ਹਰ ਰੋਜ਼ ਲਓ। ਐਲਮੰਡਸ, ਵਾਲਨਟਸ, ਨਟਸ ਹਰ ਤਰ੍ਹਾਂ ਦੇ ਜ਼ਰੂਰ ਲਓ, ਇਹ ਸਾਰੇ ਮੈਗਨੀਸ਼ੀਅਮ ਰਿਚ ਹੈ। ਇਸ ਤੋਂ ਇਲਾਵਾ ਦਾਲਾਂ ਦੀ ਗੱਲ ਕਰੀਏ, ਰਾਜਮਾ, ਚਨੇ, ਹਰੀ ਦਾਲ, ਇਹ ਵੀ ਮੈਗਨੀਸ਼ੀਅਮ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਇਨਕਲੂਡ ਕਰੋ। ਡਾਰਕ ਚਾਕਲੇਟ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਨਾਨ ਵੈਜ ਲੈਂਦੇ ਹੋ ਤੇ ਤੁਸੀਂ ਫਿਸ਼ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਐਵੋਕੈਡੋਸ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਤੁਸੀਂ ਦੇਖੋਗੇ, ਅਗਰ ਤੁਸੀਂ ਇਹ ਫੂਡਸ ਐਡ ਕਰੋਗੇ ਆਪਣੀ ਡਾਈਟ ਦੇ ਵਿੱਚ ਤੇ ਤੁਹਾਨੂੰ ਮੈਗਨੀਸ਼ੀਅਮ ਦੀ ਕਮੀ ਨਹੀਂ ਹੋਏਗੀ। ਮੈਗਨੀਸ਼ੀਅਮ ਸਾਡੀ ਮਸਲਸ ਤੇ ਨਰਵਸ ਦੀ ਫੰਕਸ਼ਨਿੰਗ ਵਾਸਤੇ ਬਹੁਤ ਇੰਪੋਰਟੈਂਟ ਹੈ। ਅੱਜ ਅਸੀਂ ਗੱਲ ਕਰਾਂਗੇ ਕਿਹੜੇ ਲੋਕਾਂ ਨੂੰ ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ। ਜਿਹੜੇ ਲੋਕ ਜ਼ਿਆਦਾ ਐਲਕੋਹਲ ਕੰਜ਼ੰਪਸ਼ਨ ਕਰਦੇ ਆ, ਸ਼ਰਾਬ ਜ਼ਿਆਦਾ ਪੀਂਦੇ ਆ, ਇਸ ਤੋਂ ਇਲਾਵਾ ਜਿਹੜੇ ਲੋਕ ਕੈਫੇਨ ਜ਼ਿਆਦਾ ਲੈਂਦੇ ਆ, ਕੈਫੇਨ 'ਚ ਅਸੀਂ ਗੱਲ ਕਰੀਏ ਟੀ ਕਾਫੀ ਦੀ ਅਮਾਉਂਟ ਬਹੁਤ ਜ਼ਿਆਦਾ ਲੈਂਦੇ ਹੋ, ਜਾਂ ਜਿਹੜੇ ਲੇਡੀਜ਼ ਨੂੰ ਮੈਨੋਪੌਜ਼ਲ ਇਸ਼ੂਜ਼ ਹੈ, ਉਹਨਾਂ ਦੇ ਵਿੱਚ ਮੈਗਨੀਸ਼ੀਅਮ ਘਟ ਜਾਂਦਾ ਹੈ। ਅਸੀਂ ਆਪਣੀ ਡਾਈਟ 'ਚ ਕਿਹੜੇ ਫੂਡਸ ਐਡ ਕਰੀਏ ਜਿਹਦੇ ਨਾਲ ਸਾਡੇ ਅੰਦਰ ਮੈਗਨੀਸ਼ੀਅਮ ਦੀ ਕਮੀ ਦੂਰ ਹੋਏ? ਸਭ ਤੋਂ ਪਹਿਲੇ ਫਰੂਟਸ ਦੀ ਗੱਲ ਕਰੀਏ ਤੇ ਅਸੀਂ ਬਨਾਨਾ ਮੈਗਨੀਸ਼ੀਅਮ ਰਿਚ ਹੈ, ਸਾਨੂੰ ਜ਼ਰੂਰ ਐਡ ਕਰਨਾ ਚਾਹੀਦਾ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ dark green leafy vegetables add ਕਰੋ। ਕੋਸ਼ਿਸ਼ ਕਰੋ chia seeds, pumpkin seeds add ਕਰੋ ਆਪਣੀ ਡਾਈਟ ਦੇ ਵਿੱਚ, ਹਰ ਰੋਜ਼ ਲਓ। ਐਲਮੰਡਸ, ਵਾਲਨਟਸ, ਨਟਸ ਹਰ ਤਰ੍ਹਾਂ ਦੇ ਜ਼ਰੂਰ ਲਓ, ਇਹ ਸਾਰੇ ਮੈਗਨੀਸ਼ੀਅਮ ਰਿਚ ਹੈ। ਇਸ ਤੋਂ ਇਲਾਵਾ ਦਾਲਾਂ ਦੀ ਗੱਲ ਕਰੀਏ, ਰਾਜਮਾ, ਚਨੇ, ਹਰੀ ਦਾਲ, ਇਹ ਵੀ ਮੈਗਨੀਸ਼ੀਅਮ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਇਨਕਲੂਡ ਕਰੋ। ਡਾਰਕ ਚਾਕਲੇਟ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਨਾਨ ਵੈਜ ਲੈਂਦੇ ਹੋ ਤੇ ਤੁਸੀਂ ਫਿਸ਼ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਐਵੋਕੈਡੋਸ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਤੁਸੀਂ ਦੇਖੋਗੇ, ਅਗਰ ਤੁਸੀਂ ਇਹ ਫੂਡਸ ਐਡ ਕਰੋਗੇ ਆਪਣੀ ਡਾਈਟ ਦੇ ਵਿੱਚ ਤੇ ਤੁਹਾਨੂੰ ਮੈਗਨੀਸ਼ੀਅਮ ਦੀ ਕਮੀ ਨਹੀਂ ਹੋਏਗੀ। ਮੈਗਨੀਸ਼ੀਅਮ ਸਾਡੀ ਮਸਲਸ ਤੇ ਨਰਵਸ ਦੀ ਫੰਕਸ਼ਨਿੰਗ ਵਾਸਤੇ ਬਹੁਤ ਇੰਪੋਰਟੈਂਟ ਹੈ। ਅੱਜ ਅਸੀਂ ਗੱਲ ਕਰਾਂਗੇ ਕਿਹੜੇ ਲੋਕਾਂ ਨੂੰ ਮੈਗਨੀਸ਼ੀਅਮ ਦੀ ਕਮੀ ਹੁੰਦੀ ਹੈ। ਜਿਹੜੇ ਲੋਕ ਜ਼ਿਆਦਾ ਐਲਕੋਹਲ ਕੰਜ਼ੰਪਸ਼ਨ ਕਰਦੇ ਆ, ਸ਼ਰਾਬ ਜ਼ਿਆਦਾ ਪੀਂਦੇ ਆ, ਇਸ ਤੋਂ ਇਲਾਵਾ ਜਿਹੜੇ ਲੋਕ ਕੈਫੇਨ ਜ਼ਿਆਦਾ ਲੈਂਦੇ ਆ, ਕੈਫੇਨ 'ਚ ਅਸੀਂ ਗੱਲ ਕਰੀਏ ਟੀ ਕਾਫੀ ਦੀ ਅਮਾਉਂਟ ਬਹੁਤ ਜ਼ਿਆਦਾ ਲੈਂਦੇ ਹੋ, ਜਾਂ ਜਿਹੜੀ ਲੇਡੀਜ਼ ਨੂੰ ਮੈਨੋਪੌਜ਼ਲ ਇਸ਼ੂਜ਼ ਹੈ, ਉਹਨਾਂ ਦੇ ਵਿੱਚ ਮੈਗਨੀਸ਼ੀਅਮ ਘਟ ਜਾਂਦਾ ਹੈ। ਅਸੀਂ ਆਪਣੀ ਡਾਈਟ 'ਚ ਕਿਹੜੇ ਫੂਡਸ ਐਡ ਕਰੀਏ ਜਿਹਦੇ ਨਾਲ ਸਾਡੇ ਅੰਦਰ ਮੈਗਨੀਸ਼ੀਅਮ ਦੀ ਕਮੀ ਦੂਰ ਹੋਏ? ਸਭ ਤੋਂ ਪਹਿਲੇ ਫਰੂਟਸ ਦੀ ਗੱਲ ਕਰੀਏ ਤੇ ਅਸੀਂ ਬਨਾਨਾ ਮੈਗਨੀਸ਼ੀਅਮ ਰਿਚ ਹੈ, ਸਾਨੂੰ ਜ਼ਰੂਰ ਐਡ ਕਰਨਾ ਚਾਹੀਦਾ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ dark green leafy vegetables add ਕਰੋ। ਕੋਸ਼ਿਸ਼ ਕਰੋ chia seeds, pumpkin seeds add ਕਰੋ ਆਪਣੀ ਡਾਈਟ ਦੇ ਵਿੱਚ, ਹਰ ਰੋਜ਼ ਲਓ। ਐਲਮੰਡਸ, ਵਾਲਨਟਸ, ਨਟਸ ਹਰ ਤਰ੍ਹਾਂ ਦੇ ਜ਼ਰੂਰ ਲਓ, ਇਹ ਸਾਰੇ ਮੈਗਨੀਸ਼ੀਅਮ ਰਿਚ ਹੈ। ਇਸ ਤੋਂ ਇਲਾਵਾ ਦਾਲਾਂ ਦੀ ਗੱਲ ਕਰੀਏ, ਰਾਜਮਾ, ਚਨੇ, ਹਰੀ ਦਾਲ, ਇਹ ਵੀ ਮੈਗਨੀਸ਼ੀਅਮ ਰਿਚ ਹੈ, ਆਪਣੀ ਡਾਈਟ ਦੇ ਵਿੱਚ ਜ਼ਰੂਰ ਇਨਕਲੂਡ ਕਰੋ। ਡਾਰਕ ਚਾਕਲੇਟ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਨਾਨ ਵੈਜ ਲੈਂਦੇ ਹੋ ਤੇ ਤੁਸੀਂ ਫਿਸ਼ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਐਵੋਕੈਡੋਸ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਤੁਸੀਂ ਦੇਖੋਗੇ, ਅਗਰ ਤੁਸੀਂ ਇਹ ਫੂਡਸ ਐਡ ਕਰੋਗੇ ਆਪਣੀ ਡਾਈਟ ਦੇ ਵਿੱਚ ਤੇ ਤੁਹਾਨੂੰ ਮੈਗਨੀਸ਼ੀਅਮ ਦੀ ਕਮੀ ਨਹੀਂ ਹੋਏਗੀ।